ਖੁਸ਼ੀ ਹੁੰਦੀ ਹੈ ਜੀ ਇਸ ਗੱਲ ਦੀ, ਸਾਡੇ ਪੰਜਾਬੀ ਆਪਣੇ ਪੰਜਾਬੀਆਂ ਨੂੰ ਅੱਗੇ ਲੈ ਕੇ ਆਉਂਦੇ ਨੇ। ਅਗਰ
ਕਿਹਾ ਵਾ ਵੀ ਇੱਥੇ ਉਹ ਕੁੱਲੜ ਪੀਜ਼ਾ ਵਾਲੇ ਜਿਹੜੇ ਨਾ ਜੋੜੀ ਪਹੁੰਚਦੀ ਆ ਆ ਉਹ ਵੀ ਬੜੀ ਘੈਂਟ ਜੋੜੀ। ਜਿੱਦਾਂ ਅਸੀਂ ਦੋਸ਼ੀਆਂ ਅੱਜ ਇੱਥੇ ਇਕੱਠੀਆਂ ਹੋਈਆਂ ਨਾ, ਤੇ ਅਸੀਂ ਦੋਨੋਂ ਭੈਣਾਂ ਨਾ ਹਾਲੇ ਕੁਆਰੀਆਂ ਵਾ ਅਤਰੋ ਵੀ ਕੁਆਰੀ ਤੇ ਚਤਰੋ ਵੀ ਕੁਆਰੀ ਆ।
ਜੀ। ਜੀ।
ਤੇ ਮੈਂ ਕਹਿੰਦੀ ਵੀ ਜੇ ਕੋਈ ਇੱਧਰ ਪੁਰਾਣਾ ਮਾਡਲ ਆਇਆ ਹੋਵੇ ਨਾ, ਤੇ ਸ਼ਾਇਦ ਇੱਥੇ ਸਾਰੀ ਚੀਜ਼ਾਂ ਮਿਲ ਜਾਂਦੀਆਂ ਖਾਣ ਪੀਣ ਵਾਸਤੇ, ਤੇ ਦੋ ਕੁ ਬੰਦੇ ਭਾਵੇਂ ਪੁਰਾਣੇ ਮਾਡਲ ਸਾਨੂੰ ਵੀ ਮਿਲ ਜਾਣ ਤੇ ਸਾਡੀ ਵੀ ਜ਼ਿੰਦਗੀ ਸਵਾਰ ਜੇ।
ਜੀ। ਜੀ। ਜੀ।
ਅਗਰ ਕੋਈ ਮਿਹਨਤ ਕਰਦਾ ਤੇ ਉਹਦਾ ਜ਼ਰੂਰ ਸਾਥ ਦੇਣਾ ਚਾਹੀਦਾ ਹੈ। ਪੁਰਾਣਾ ਲੰਗਰ ਚੱਲਦਾ ਆ ਰਿਹਾ ਹੈ।
ਜੀ।
ਬਟਾਲੇ ਵਾਸੀਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਮੈਂ ਪਹਿਲੀ ਵਾਰੀ ਬਟਾਲਾ ਆਈ ਹਾਂ। ਮੈਂ ਉਹਨਾਂ ਜਿਹੜੇ ਵੀ ਸਾਨੂੰ ਸਪੋਰਟ ਕਰਦੇ ਨੇ, ਜਿਹੜੇ ਵੀ ਸਾਨੂੰ ਪੰਜਾਬੀਆਂ ਨੂੰ ਆਪਸ ਦੇ ਵਿੱਚ ਜਿਹੜੇ ਭੈਣ ਭਰਾ ਬਣ ਕੇ ਜਾਂ ਆਪਸ ਦੇ ਸਾਥੀ ਬਣ ਕੇ ਇੱਕ ਦੂਜੇ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰਦੇ ਆ, ਇਹ ਬਹੁਤ ਵਧੀਆ ਲੱਗਦਾ ਹੈ ਜੀ।
ਇਹ ਜੋੜੀ ਦੋਨਾਂ ਭੈਣਾਂ ਦੀ, ਅਤਰੋ ਤੇ ਚਤਰੋ ਦੀ, ਤੇ ਜਿਹਦੇ ਵਿੱਚੋਂ ਮੈਂ ਚਤਰੋ ਅੱਜ ਤੁਹਾਡੇ ਕੋਲ ਪਹੁੰਚੀ ਆ ਜੀ।
ਜੀ। ਤੇ ਜੀ।
ਤੇ ਮੈਂ ਤਾਂ ਕਹਿੰਦੀ ਆ ਵੀ ਮੇਰੇ ਵਰਗੇ ਜਿਹੜੇ ਦੇਸੀ ਬੰਦੇ ਆ ਨਾ, ਉਹ ਵੀ ਆ ਕੇ ਇੱਥੇ ਖਾਣਾ ਖਾਣ ਖੁਸ਼ ਹੋਣ, ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਇਹ ਜਿਹੜੇ ਕੋਈ ਚੰਡੀਗੜ੍ਹ ਜਾਂਦੇ ਆ, ਕੋਈ ਲੁਧਿਆਣੇ ਜਾਂਦੇ, ਜਿੱਥੇ ਵੀ ਰੈਸਟੋਰੈਂਟ ਖੁੱਲੇ ਆ।
ਜੀ।
ਪਰ ਮੈਂ ਕਹਿੰਦੀ ਵੀ ਜਿਹੜਾ ਆਹ ਰੈਸਟੋਰੈਂਟ ਖੁੱਲਾ ਨਾ, ਇਹ ਵੇਖ ਕੇ ਮਨ ਬਾਗੋ ਬਾਗ ਹੀ ਹੋ ਗਿਆ। ਤੇ ਮੈਂ ਚੰਗਾ ਹੁੰਦਾ ਨਾ ਕਿ ਮੈਂ ਆਪਣੀ ਭੈਣ ਨੂੰ ਵੀ ਲੈ ਆਉਂਦੀ।
ਚਤਰੋ
ਤੇ ਬੰਦੇ ਵੀ ਦੇਸੀ ਤੇ ਖਾਣਾ ਵੀ ਦੇਸੀ।
ਜੀ।
ਖੁਸ਼ੀ ਹੁੰਦੀ ਹੈ ਜੀ ਇਸ ਗੱਲ ਦੀ, ਸਾਡੇ ਪੰਜਾਬੀ ਆਪਣੇ ਪੰਜਾਬੀਆਂ ਨੂੰ ਅੱਗੇ ਲੈ ਕੇ ਆਉਂਦੇ ਨੇ। ਅਗਰ ਕੋਈ ਮਿਹਨਤ ਕਰਦਾ ਤੇ ਉਹਦਾ ਜ਼ਰੂਰ ਸਾਥ ਦੇਣਾ ਚਾਹੀਦਾ ਹੈ।
ਜੀ।
ਤੇ ਇਦਾਂ ਹੀ ਹੈ ਕਿ ਪੰਜਾਬ ਦੀ ਤਰੱਕੀ ਹੋ ਸਕਦੀ। ਲੰਗਰ ਤਾਂ ਗੁਰੂ ਸਾਹਿਬ ਦਾ ਹੈਗਾ ਤੇ ਇਹ ਅਸੀਂ ਚਲਾਉਣ ਵਾਲੇ ਤਾਂ ਕੋਈ ਵੀ ਨਹੀਂ ਹੁੰਦੇ, ਉਹਨਾਂ ਦਾ ਪੁਰਾਣਾ ਲੰਗਰ ਚੱਲਦਾ ਆ ਰਿਹਾ ਤੇ ਉਹ ਉਹ- ਉਹੀ ਸੇਵਾ ਬਸ ਸਾਨੂੰ ਮਿਲੀ।
ਜੀ।
ਤੇ ਬਟਾਲਾ ਗੁਰੂਆਂ ਦੀ ਧਰਤੀ ਹੈ ਜੀ, ਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਜੁੜਿਆ ਹੋਇਆ ਸਥਾਨ ਹੈ ਤੇ ਅਸੀਂ ਸਿਖਾਉਣ ਵਾਲੇ ਤਾਂ ਕੁਛ ਨਹੀਂ ਹੁੰਦੇ, ਪਰ ਇਹ ਹੈ ਕਿ ਜਿੰਨਾ ਮਾਲਕ ਨੇ ਸਾਨੂੰ ਬਖਸ਼ਿਆ, ਜਿੰਨੇ ਜੋਗਾ ਕੀਤਾ ਹੈ, ਜੋ ਹੋ ਸਕਿਆ ਅਸੀਂ ਆਪਣੇ ਵੱਲੋਂ ਜ਼ਰੂਰ ਵੱਧ ਤੋਂ ਵੱਧ ਕਰਾਂਗੇ। ਡਾਕਟਰ ਨੇ ਉਹਨਾਂ ਨੂੰ ਸਗੋਂ ਹੋਰ ਵਧੀਆ ਹੈਲਥ ਕੌਨਸ਼ੀਅਸ ਚੀਜ਼ਾਂ ਦੇ ਨਾਲ ਫੂਡ ਪ੍ਰੋਵਾਈਡ ਕਰਨਗੇ, ਕਿਉਂਕਿ ਲੋਕਾਂ ਨਾਲ ਲੋਕਾਂ ਨੇ ਨਾ ਫਾਸਟ ਫੂਡ ਨੂੰ ਬਦਨਾਮ ਬੜਾ ਕੀਤਾ ਹੋਇਆ ਹੈ।
ਜੀ ਜੀ।
ਬਟ ਡਿਪੈਂਡ ਕਰਦਾ ਤੁਹਾਡੇ ਤੇ, ਤੁਸੀਂ ਕੁਆਲਿਟੀ ਕਿੱਦਾਂ ਦੀ ਸਰਵ ਕਰਦੇ ਹੋ। ਉਹੀ ਚੀਜ਼ਾਂ ਨੇ ਜੋ ਤੁਸੀਂ ਘਰ ਦੇ ਵਿੱਚ ਅਗਰ ਤੁਸੀਂ ਵਧੀਆ ਕੁਆਲਿਟੀ ਯੂਜ਼ ਕਰਦੇ ਹੋ ਤੇ ਤੁਹਾਡੇ ਤੇ ਡਿਪੈਂਡ ਹੈ। ਤੁਸੀਂ ਅਗਰ ਚੰਗੀ ਕੁਆਲਿਟੀ ਸਰਵ ਕਰੋਗੇ ਤੇ ਹਮੇਸ਼ਾ ਤੁਹਾਡੇ ਕੋਲ ਕਸਟਮਰ ਵੀ ਰਿਪੀਟ ਆਉਂਦਾ ਹੈ ਤੇ ਸਿਹਤ ਵੀ ਕਦੇ ਖਰਾਬ ਨਹੀਂ ਹੁੰਦੀ। ਤੇ ਡਾਕਟਰ ਨੇ ਤਾਂ ਉਹ ਤਾਂ ਹੋਰ ਜ਼ਿਆਦਾ ਬੈਸਟ ਹੈਗਾ ਜੀ। ਵਾਲੇ ਇੱਕ ਵਾਰੀ ਭਾਜੀ ਉਹਨਾਂ ਦਾ ਰੈਸਟੋਰੈਂਟ ਓਪਨ ਹੋ ਚੁੱਕਿਆ ਹੈ, ਆਓ ਵੱਧ ਤੋਂ ਵੱਧ, ਕਿਉਂਕਿ ਜਿੰਨਾ ਉਹਨਾਂ ਨੂੰ ਸਪੋਰਟ ਮਿਲੇਗਾ ਉਹਨਾਂ ਦਾ ਵੀ ਮਨ ਅੱਗੋਂ ਵਧੇਗਾ ਕਿ ਅਸੀਂ ਹੋਰ ਇਸ ਫਰੈਂਚਾਈਜ਼ੀਆਂ ਨੂੰ ਅੱਗੇ ਤੱਕ ਲੈ ਕੇ ਜਾਈਏ। ਕਿਉਂਕਿ ਜਦੋਂ ਨਾ ਤੁਹਾਨੂੰ ਅਹ, ਸਾਰਿਆਂ ਵੱਲੋਂ ਪਿਆਰ ਮਿਲਦਾ, ਪੁਸ਼ ਮਿਲਦਾ ਔਰ ਪੂਰੇ ਬਟਾਲੇ ਵੱਲੋਂ ਉਹਨਾਂ ਨੂੰ ਪਿਆਰ ਮਿਲਣਾ, ਤਾਂ ਉਸ ਤੋਂ ਬਾਅਦ ਇਹਨਾਂ ਦਾ ਆਪਣੇ ਆਪ ਮਨ ਹੋਣਾ ਕਿ ਯਾਰ ਅਸੀਂ ਇਸ ਚੀਜ਼ ਨੂੰ ਹੋਰ ਅੱਗੇ ਕਰੀਏ, ਤੇ ਇਦਾਂ ਹੀ ਪੰਜਾਬ ਦੀ ਤਰੱਕੀ ਹੁੰਦੀ ਹੈ।
ਜੀ। ਜੀ। ਜੀ।
ਤਾਂ ਸੈਲੈਬ੍ਰਿਟੀਜ਼ ਜਦੋਂ ਆਉਂਦੇ ਸੀਗੇ ਜੀ, ਉਹ ਵੀ ਪ੍ਰਮੋਸ਼ਨ ਕਰਵਾਉਣ ਆਉਂਦੇ ਸੀ।
ਜੀ।
ਜਿੱਦਾਂ ਉਹਨਾਂ ਦੀ ਮੂਵੀ ਆਉਂਦੀ ਹੈ, ਕੋਈ ਸੌਂਗਸ ਆਉਂਦੇ ਨੇ, ਉਹ ਵੀ ਪ੍ਰਮੋਸ਼ਨ ਕਰਵਾਉਣ ਆਉਂਦੇ ਸੀ ਉਸ ਟਾਈਮ।
ਜੀ। ਜੀ ਜੀ।
ਗੁਰੂ ਸਾਹਿਬ ਨੇ ਉਸ ਸਮੇਂ ਹੀ ਇਹ ਚੀਜ਼ ਬਖਸ਼ ਦਿੱਤੀ ਸੀਗੀ ਕਿ ਉਹ ਚਲੋ ਸਾਡੀ ਪ੍ਰਮੋਸ਼ਨਸ ਤੇ ਹੁੰਦੀ ਹੁੰਦੀ ਸੀ, ਬਟ ਉਹ ਖੁਦ ਦੀ ਪ੍ਰਮੋਸ਼ਨ ਲਈ ਵੀ ਆਉਂਦੇ ਸੀ ਕਿ ਉਹਨਾਂ ਦਾ ਜੇ ਕੋਈ ਮੂਵੀ ਆ ਰਹੀ ਹੈ, ਜਿੱਦਾਂ ਪਿੱਛੇ ਜਿੰਨੇ ਵੀ ਸੈਲੈਬ੍ਰਿਟੀਜ਼ ਆਏ, ਉਹ ਖੁਦ ਦੀ ਪ੍ਰਮੋਸ਼ਨ ਲਈ ਵੀ ਆਉਂਦੇ ਸੀ ਕਿ ਮਹਾਰਾਜ ਜੀ ਨੇ ਇੰਨਾ ਜੋਗਾ ਕੀਤਾ।
ਸੋ ਫਿਰ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ, ਖੁਸ਼ੀ ਹੋ ਰਹੀ ਹੈ ਕਿ ਅੱਜ ਉਹ ਵੀ ਪ੍ਰਮਾਤਮਾ ਨੇ ਦਿਨ ਲਿਆ ਦਿੱਤਾ ਕਿ ਆਪਾਂ ਕਿਸੇ ਦੀ ਓਪਨਿੰਗ ਤੇ ਜਾ ਰਹੇ ਹਾਂ?
ਬਿਲਕੁਲ ਬਿਲਕੁਲ ਜੀ, ਬਿਲਕੁਲ ਉਹੀ ਤੇ ਚੀਜ਼ ਕਹਿ ਰਹੇ ਹਾਂ ਕਿ ਤੁਹਾਨੂੰ ਅਹ, ਜਦੋਂ ਮਾਲਕ ਤੁਹਾਨੂੰ ਤੁਸੀਂ ਆਪਣੀ ਮਿਹਨਤ ਨਾਲ, ਸੱਚੇ ਦ- ਦਿਲੋਂ, ਲਗਨ ਨਾਲ, ਕਿਰਤ ਨਾਲ ਅੱਗੇ ਵਧਦੇ ਹੋ ਤੇ ਮਾਲਕ ਆਪੇ ਤੁਹਾਨੂੰ ਤਰੱਕੀ ਬਖਸ਼ਦਾ ਹੀ ਬਖਸ਼ਦਾ ਜੀ।
ਜੀ।
ਹਾਂਜੀ।
ਤੁਸੀਂ ਦੱਸੋ ਜੀ, ਕਿੰਨੀ ਕੁ ਮਨ ਨੂੰ ਖੁਸ਼ੀ ਹੋ ਰਹੀ ਹੈ ਕਿ ਅੱਜ ਤੁਸੀਂ ਓਪਨਿੰਗ ਕਰ
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਸਭ ਤੋਂ ਪਹਿਲਾਂ ਤੇ ਭਾਜੀ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਤੇ ਬਟਾਲੇ ਵਾਸੀਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਮੈਂ ਪਹਿਲੀ ਵਾਰੀ ਬਟਾਲਾ ਆਈ ਹਾਂ ਐਂਡ ਬਹੁਤ ਅੱਛਾ ਲੱਗ ਰਿਹਾ ਇੱਥੇ ਆ ਕੇ, ਮਤਲਬ ਅੰਦਰ ਰੈਸਟੋਰੈਂਟ ਦੀ ਵਾਈਬ ਬਹੁਤ ਅੱਛੀ ਹੈ। ਔਰ ਸਭ ਤੋਂ ਵੱਡੀ ਗੱਲ ਇਹਨਾਂ ਨੇ ਜਿੱਦਾਂ ਕਿਹਾ ਕਿ ਫੂਡ ਦੇ ਨਾਲ ਨਾਲ ਇਹਨਾਂ ਨੇ ਇੱਥੇ ਗੇਮਿੰਗ ਦਾ ਜਿਹੜਾ ਕਨਸੈਪਟ ਰੱਖਿਆ, ਉਹ ਬਹੁਤ ਵਧੀਆ ਲੱਗਿਆ। ਮਤਲਬ ਤੁਸੀਂ ਜਦ ਤੱਕ ਤੁਸੀਂ ਆਰਡਰ ਕੀਤਾ, ਤੁਹਾਡਾ ਫੂਡ ਪ੍ਰਿਪੇਅਰ ਹੋ ਰਿਹਾ, ਉਦੋਂ ਤੱਕ ਤੁਹਾਨੂੰ ਵੇਟ ਕਰਕੇ ਵਿਹਲੇ ਬੈਠਣ ਦੀ ਲੋੜ ਨਹੀਂ, ਤੁਸੀਂ ਗੇਮ ਇੰਜੋਏ ਕਰ ਸਕਦੇ ਹੋ। ਸੋ ਉਹ ਕਨਸੈਪਟ ਮੈਨੂੰ ਬਹੁਤ ਵਧੀਆ ਲੱਗਿਆ ਇਹਨਾਂ ਦਾ।
ਸੋ ਜੀ।
ਬਹੁਤ ਵਧੀਆ ਜੀ, ਬਹੁਤ ਖੁਸ਼ੀ ਹੈ ਇਸ ਗੱਲ ਦੀ। ਔਰ ਮਤਲਬ ਜਿੰਨਾ ਅਸੀਂ ਥੈਂਕਫੁਲ ਹੋਈਏ ਓਨਾ ਘੱਟ ਹੈ ਕਿ ਸਾਰਿਆਂ ਦਾ ਜਿਹੜੇ ਵੀ ਸਾਨੂੰ ਸਪੋਰਟ ਕਰਦੇ ਨੇ, ਜਿਹੜੇ ਵੀ ਸਾਨੂੰ ਪੰਜਾਬੀਆਂ ਨੂੰ ਆਪਸ ਦੇ ਵਿੱਚ ਜਿਹੜੇ ਭੈਣ ਭਰਾ ਬਣ ਕੇ ਜਾਂ ਆਪਸ ਦੇ ਸਾਥੀ ਬਣ ਕੇ ਇੱਕ ਦੂਜੇ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰਦੇ ਆ, ਇਹ ਬਹੁਤ ਵਧੀਆ ਲੱਗਦਾ ਹੈ ਜੀ।
ਬਿਲਕੁਲ ਭਾਜੀ, ਇਹਨਾਂ ਦਾ thank you and welcome ਦੋਨੋਂ ਕਰਦੇ ਹਾਂ ਜੀ ਆਪਾਂ। ਤੇ ਬਟਾਲੇ ਦੇ ਵਿੱਚ ਨਵੇਂ ਕਨਸੈਪਟ ਦੇ ਨਾਲ ਰੈਸਟੋਰੈਂਟ ਲੈ ਕੇ ਆਏ ਹਾਂ। ਫੂਡ ਤਾਂ ਤੁਹਾਨੂੰ ਵ- ਬਸ ਸਭ ਤੋਂ ਵਧੀਆ ਮਿਲੇਗਾ ਹੀ ਮਿਲੇਗਾ। ਨਾਲ ਜਿੰਨੇ ਟਾਈਮ 'ਚ ਤੁਸੀਂ ਆਰਡਰ ਕੀਤਾ ਆ, ਜਿਹੜਾ ਤੁਹਾਡਾ ਵੇਟਿੰਗ ਟਾਈਮ ਆ, ਉਹਨੂੰ ਤੁਸੀਂ ਯੂਟੀਲਾਈਜ਼ ਕਰੋ। ਸਾਡੇ ਕੋਲ ਗੇਮਸ ਹੈਗੀਆਂ ਨੇ ਅਲੱਗ-ਅਲੱਗ। ਆਪਣੇ ਪਾਰਟਨਰ ਦੇ ਨਾਲ, ਆਪਣੀ ਫੈਮਿਲੀ ਦੇ ਨਾਲ ਤੁਸੀਂ ਗੇਮਸ ਆਪਣਾ ਖੇਲੋ, ਟਾਈਮ ਅੱਛਾ ਸਪੈਂਡ ਕਰੋ ਤੇ ਜਾਣ ਲੱਗਿਆਂ ਤੁਸੀਂ, ਇਹ ਸਾਡੀ ਗਾਰੰਟੀ ਹੈ, ਖੁਸ਼ ਹੋ ਕੇ ਜਾਓਗੇ।
ਅਹ ਬਟਾਲਾ ਵਾਸੀਆਂ ਨੂੰ ਰਿਕੁਐਸਟ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਤੁਹਾਡੇ ਸ਼ਹਿਰ ਦੇ ਵਿੱਚ ਇੱਕ ਨਵਾਂ ਬਿਜ਼ਨਸ ਓਪਨ ਕੀਤਾ ਹੈ, ਸਾਡਾ ਸਾਥ ਦਿਓ। ਇਹਦੇ ਵਿੱਚ ਇੱਕ ਵਾਰੀ ਵਿਜ਼ਿਟ ਕਰੋ। ਪਹਿਲੀ ਵਾਰੀ ਸਾਡੇ ਕਹਿਣ ਤੇ ਕਰੋ, ਦੂਸਰੀ ਵਾਰੀ ਸਾਨੂੰ ਕਹਿਣ ਦੀ ਲੋੜ ਨਹੀਂ ਪੈਣੀ। ਜੇ ਸਾਡੀ ਸਰਵਿਸ ਅੱਛੀ ਹੋਈ, ਫੂਡ ਅੱਛਾ ਹੋਇਆ ਤਾਂ ਆਟੋਮੈਟਿਕ ਤੁਸੀਂ ਸਾਡੇ ਤੋਂ ਦੁਬਾਰਾ ਆਓਗੇ। ਪਰ ਇੱਕ ਵਾਰੀ ਸਾਡੇ ਕਹਿਣ ਦੇ ਉੱਪਰ ਜਿਹੜਾ ਇੱਕ ਵਾਰੀ ਵਿਜ਼ਿਟ ਕਰੋ, ਦੇਖ ਕੇ ਜਾਓ, ਖਾ ਕੇ ਜਾਓ ਤੇ ਖੁਸ਼ ਹੋ ਕੇ ਜਾਓ। Thank you.
ਇਹ ਜੀ ਸਾਡੀ ਜੋੜੀ ਦੋਨਾਂ ਭੈਣਾਂ ਦੀ, ਅਤਰੋ ਤੇ ਚਤਰੋ ਦੀ, ਤੇ ਜਿਹਦੇ ਵਿੱਚੋਂ ਮੈਂ ਚਤਰੋ ਅੱਜ ਤੁਹਾਡੇ ਕੋਲ ਪਹੁੰਚੀ ਹਾਂ ਜੀ।
ਜੀ। ਤੇ
ਮਨ ਖੁਸ਼ ਹੋਇਆ ਜੀ, ਉਹ ਪਵਿੱਤਰ ਧਰਤੀ ਤੇ ਅੱਜ ਮੈਂ ਪਹੁੰਚੀ ਹਾਂ।
ਜੀ।
ਤੇ ਆਹ ਬੜਾ ਮਨ ਵੇਖ ਕੇ ਖੁਸ਼ ਹੋਇਆ ਵੀ ਜਿਹੜਾ ਅਰਬਨ ਜਿਹੜਾ ਦੇਸੀ ਰੈਸਟੋਰੈਂਟ ਹੈ, ਅੱਜ ਇੱਥੇ ਪਹੁੰਚੀ ਹਾਂ ਤੇ ਮੈਨੂੰ ਵੇਖ ਕੇ ਇੰਨਾ ਵਧੀਆ ਲੱਗਾ ਨਾ ਵੀ ਮੈਂ ਤਾਂ ਕਹਿੰਦੀ ਹਾਂ ਮਿਹਨਤ ਕਰਨ ਸਾਰੇ ਤੇ ਇੱਦਾਂ ਦੇ ਆਪਣੇ ਰੈਸਟੋਰੈਂਟ ਖੋਲ੍ਹਣ ਜਿੱਥੇ ਆ- ਆਮ ਸਾਰੇ ਜਾਣੇ ਲੋਕ ਆਉਣ ਤੇ ਬਹਿਣ ਦਾ ਮੌਕਾ ਮਿਲੇ।
ਜੀ। ਜੀ। ਜੀ।
ਮੈਂ ਬੜੀ ਖੁਸ਼ ਹਾਂ ਜੀ, ਖੁਸ਼ ਹਾਂ ਜੀ। ਮੈਂ ਅਮਰਤ ਜੀ ਨੂੰ ਮੁਬਾ- ਮੁਬਾਰਕਾਂ ਦਿੰਦੀ ਹਾਂ ਤੇ ਸਤਿੰਦਰ ਭਿੰਡਰ ਜੀ ਨੂੰ ਮੁਬਾਰਕਾਂ ਦਿੰਦੀ ਹਾਂ ਤੇ ਜਿਨ੍ਹਾਂ ਨੇ ਇੰਨਾ ਵਧੀਆ ਰੈਸਟੋਰੈਂਟ ਖੋਲ੍ਹਿਆ।
ਜੀ। ਜੀ। ਜੀ।
ਤੇ ਮੈਂ ਤਾਂ ਕਹਿੰਦੀ ਹਾਂ ਵੀ ਮੇਰੇ ਵਰਗੇ ਜਿਹੜੇ ਦੇਸੀ ਬੰਦੇ ਆ ਨਾ, ਉਹ ਵੀ ਆ ਕੇ ਇੱਥੇ ਖਾਣਾ ਖਾਣ ਤੇ ਖੁਸ਼ ਹੋਣ, ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਇਹ ਜਿਹੜੇ ਕੋਈ ਚੰਡੀਗੜ੍ਹ ਜਾਂਦੇ ਆ, ਕੋਈ ਲੁਧਿਆਣੇ ਜਾਂਦੇ, ਜਿੱਥੇ ਵੀ ਰੈਸਟੋਰੈਂਟ ਖੁੱਲ੍ਹੇ ਆ, ਪਰ ਮੈਂ ਕਹਿੰਦੀ ਵੀ ਜਿਹੜਾ ਆਹ ਰੈਸਟੋਰੈਂਟ ਖੁੱਲ੍ਹਾ ਨਾ, ਇਹ ਵੇਖ ਕੇ ਮਨ ਬਾਗੋ ਬਾਗ ਹੀ ਹੋ ਗਿਆ।
ਜੀ। ਜੀ।
ਤੇ ਮੈਂ ਚੰਗਾ ਹੁੰਦਾ ਨਾ ਕਿ ਮੈਂ ਆਪਣੀ ਭੈਣ ਨੂੰ ਵੀ ਲੈ ਆਉਂਦੀ।
ਚਤਰੋ ਜੀ।
ਤੇ ਇੱਧਰ ਦੋ ਭਰਾ ਸੀਗੇ ਆਪਣੇ, ਅਮਰਤ ਭਿੰਡਰ ਤੇ ਸਤਿੰਦਰ ਭਿੰਡਰ।
ਜੀ। ਜੀ।
ਤੇ ਮੈਂ ਕਹਿੰਦੀ ਆ ਵੀ ਜੇ ਉਹਨੂੰ ਵੀ ਲੈ ਆਉਂਦੀ, ਅੱਜ ਸਾਡੀਆਂ ਜੋੜੀਆਂ ਬਣ ਜਾਣੀਆਂ। ਤੇ ਬੰਦੇ ਵੀ ਦੇਸੀ ਤੇ ਖਾਣਾ ਵੀ ਦੇਸੀ ਐ। ਤੇ ਮੈਂ ਤਾਂ ਕਹਿੰਦੀ ਆ ਵੀ ਇੱਥੇ ਪਹੁੰਚੋ, ਜਿੰਨੇ ਵੀ ਲਾਗੇ ਬੰਨੇ ਦੇ ਪਿੰਡ ਆ, ਜਿੰਨੇ ਵੀ ਜਿਹੜੇ ਮਹਿੰਗੇ ਰੈਸਟੋਰੈਂਟ ਵਿੱਚ ਨਹੀਂ ਨਾ ਜਾ ਸਕਦੇ, ਇੱਥੇ ਤੁਹਾਨੂੰ ਉਹ ਚੀਜ਼ਾਂ ਮਿਲਣਗੀਆਂ ਬੜੇ ਸਸਤੇ ਭਾਅ, ਜਿਹੜੀਆਂ ਤੁਸੀਂ ਚੰਡੀਗੜ੍ਹ ਜਾ ਕੇ ਖਾਂਦੇ ਹੋ, ਜਿਹੜੀ ਚੰਡੀਗੜ੍ਹ ਜਾ ਕੇ ਤੁਸੀਂ ਵੇਖਦੇ ਹੋ ਚੀਜ਼ਾਂ। ਤੇ ਅੱਜ ਮੈਂ ਅਮਰਤ ਭਿੰਡਰ ਜੀ ਨੂੰ ਮੁਬਾਰਕਾਂ ਦਿੰਦੀ ਹਾਂ। ਪਤਾ ਲੱਗਾ ਵਾ ਵੀ ਇੱਥੇ ਉਹ ਕੁੱਲੜ ਪੀਜ਼ਾ ਵਾਲੇ ਜਿਹੜੇ ਨਾ ਜੋੜੀ ਪਹੁੰਚਦੀ ਆ, ਉਹ ਵੀ ਬੜੀ ਘੈਂਟ ਜੋੜੀ, ਜਿੱਦਾਂ ਅਸੀਂ ਦੋਨੋਂ ਭੈਣਾਂ ਵਾ ਨਾ, ਇਸ ਤਰ੍ਹਾਂ ਉਹ ਵੀ ਜੋੜੀ ਵਧੀਆ ਤੇ ਹਿੱਟ ਜੋੜੀ ਹੈ।
ਜੀ।
ਤੇ ਅੱਜ ਉਹਨਾਂ ਨੂੰ ਵੀ ਆਉਣ ਤੇ ਇੱਥੇ ਅੰਮ੍ਰਿਤ ਭਿੰਡਰ ਜੀ ਵੱਲੋਂ ਤੇ ਨਾਲ ਸਤਿੰਦਰ ਭਿੰਡਰ ਜੀ ਵੱਲੋਂ ਉਹਨਾਂ ਦੇ ਆਉਣ ਤੇ ਉਹਨਾਂ ਦਾ ਨਿੱਘਾ ਸਵਾਗਤ ਹੈ ਤੇ ਉਹਨਾਂ ਨੂੰ ਮੁਬਾਰਕਾਂ ਵਾ ਜੀ, ਕਿਉਂਕਿ ਉਹਨਾਂ ਨੇ ਆਪਣੇ ਟਾਈਮ ਚੋਂ ਕੱਢ ਕੇ ਅੱਜ ਇੱਥੇ ਅਰਬਨ ਦੇਸੀ ਰੈਸਟੋਰੈਂਟ ਦੇ ਵਿੱਚ ਪਹੁੰਚਣ ਲੱਗੇ ਆ ਤੇ ਮੈਂ ਉਹਨਾਂ ਨੂੰ ਵਧਾਈਆਂ ਦਿੰਦਾ।
ਸੋ ਕੀ ਫਿਰ ਕੋਈ ਆਪਣਾ ਕੋਈ ਹਾਸਿਆਂ ਵਾਲੀ ਜੋੜੀ ਦਾ ਇੱਕ ਡਾਇਲੌਗ ਹੀ ਕੋਈ ਸੁਣਾ ਦਿਓ ਸਾਡੇ ਦਰਸ਼ਕਾਂ ਨੂੰ, ਤੁਸੀਂ ਪਹੁੰਚੇ ਬਟਾਲੇ ਵਿੱਚ।
ਮੈਂ ਤੇ ਇਹ ਕਹਿੰਦੀ ਆ ਵੀ ਜਿੱਦਾਂ ਖੁਸ਼ੀਆਂ ਅੱਜ ਇੱਥੇ ਇਕੱਠੀਆਂ ਹੋਈਆਂ ਨਾ, ਤੇ ਅਸੀਂ ਦੋਨੋਂ ਭੈਣਾਂ ਨਾ ਹਾਲੇ ਕੁਆਰੀਆਂ ਵਾ, ਅਤਰੋਂ ਵੀ ਕੁਆਰੀ ਤੇ ਚਤਰੋ ਵੀ ਕੁਆਰੀ ਆ।
ਜੀ। ਜੀ।
ਤੇ ਮੈਂ ਕਹਿੰਦੀ ਵੀ ਜੇ ਕੋਈ ਇੱਧਰ ਪੁਰਾਣਾ ਮਾਡਲ ਆਇਆ ਹੋਵੇ ਨਾ, ਤੇ ਸ਼ਾਇਦ ਇੱਥੇ ਸਾਰੀ ਚੀਜ਼ਾਂ ਮਿਲ ਜਾਂਦੀਆਂ ਖਾਣ ਪੀਣ ਵਾਸਤੇ, ਤੇ ਦੋ ਕੁ ਬੰਦੇ ਭਾਵੇਂ ਪੁਰਾਣੇ ਮਾਡਲ ਸਾਨੂੰ ਵੀ ਮਿਲ ਜਾਣ ਤੇ ਸਾਡੀ ਵੀ ਜ਼ਿੰਦਗੀ ਸਵਾਰ ਜੇ।
ਜੀ। ਜੀ। ਜੀ।
ਮੇਰਾ ਨਾਮ ਹੈ ਜੀ ਅਮਨਦੀਪ ਕੌਰ। ਮੈਂ ਸ਼ਹਿਰ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ, ਪਰ ਕਾਫੀ ਅਰਸੇ ਤੋਂ ਮੈਂ ਚੰਡੀਗੜ੍ਹ ਰਹਿ ਰਹੀ ਹਾਂ, ਕਿਉਂਕਿ ਟੀਵੀ ਸੀਰੀਅਲ ਦਾ ਸ਼ੂਟ ਮੇਰਾ ਉੱਥੇ ਹੁੰਦਾ।
ਜੀ।
ਕਲਰਸ ਤੇ ਟੀਵੀ ਸੀਰੀਅਲ ਉਡਾਰੀਆਂ ਤੋਂ ਹੋਈ ਹੈ, ਜਿਹੜੇ ਕਿ ਬਹੁਤ ਲੋਕਾਂ ਨੇ ਦੇਖਿਆ ਹੈ।
ਜੀ।
ਤੇ ਉਹਦੇ ਵਿੱਚ ਮੇਰਾ ਕਿਰਦਾਰ ਸੀ ਨਿੰਮੋ ਮਾਚੀ ਦਾ।
ਜੀ।
ਤੋਂ ਲੋਕ ਅੱਜ ਵੀ ਮੈਨੂੰ ਜਦੋਂ ਮੈਂ ਕਿਤੇ ਮਿਲਦੀ ਹਾਂ, ਲੋਕੀ ਪਛਾਣਦੇ ਨੇ ਤੇ ਉਹ ਮਾਚੀ ਕਹਿ ਕੇ ਹੀ ਮੈਨੂੰ ਮਿਲਦੇ ਨੇ।
ਜੀ।
ਇਹ ਕਿਰਦਾਰ ਬਹੁਤ ਹੀ ਫੇਮਸ ਹੋਇਆ। ਈਵਨ ਕਿ ਮੈਂ ਪਿੱਛੇ ਕਸ਼ਮੀਰ ਘੁੰਮਣ ਗਈ ਸੀ, ਉੱਥੇ ਤੱਕ ਲੋਕਾਂ ਨੇ ਮੈਨੂੰ ਪਛਾਣਿਆ, ਮੈਨੂੰ ਮਿਲੇ ਤੇ ਇਹ ਕਿਰਦਾਰ ਜਿਹੜਾ ਲੋਕਾਂ ਨੂੰ ਬਹੁਤ ਪਸੰਦ ਆਇਆ ਸੀ।
ਜੀ।
ਮੇਰਾ ਲੱਕ ਸੀਗਾ ਕਿ ਇਹ ਜਿਹੜਾ ਮੈਂ ਰੋਲ ਕੀਤਾ ਲੋਕਾਂ ਨੂੰ ਪਸੰਦ ਆਇਆ। ਤੇ ਉਹਦੇ ਨਾਲ ਨਾਲ ਹੀ ਮੈਂ ਕਲਰਸ ਦਾ ਇੱਕ ਹੋਰ ਸੀਰੀਅਲ ਸਵਰਨਘਰ ਕੀਤਾ।
ਜੀ।
ਰੀਸੈਂਟ ਮੇਰਾ ਦਾਲਚੀਨੀ ਦੰਗਲ ਦੇ ਉੱਤੇ ਚੱਲ ਰਿਹਾ ਸੀ, ਜਿਹੜਾ ਹੁਣ ਖਤਮ ਹੋ ਗਿਆ। ਤੇ ਲੇਟੈਸਟ ਮੇਰਾ ਟੀਵੀ ਸੀਰੀਅਲ ਜਿਹੜਾ ਹੈ ਉਹ ਸੋਨੀ ਸਭ ਦੇ ਉੱਤੇ ਬਾਦਲ ਪੇ ਪਾਉ ਹੈ, ਰਾਤੀ ਅੱਠ ਵਜੇ ਟੈਲੀਕਾਸਟ।
ਕਿੰਨਾ?
ਸੀਰੀਅਲ ਖਤਮ ਹੋਣ ਦੇ ਸਾਰ ਹੀ ਦੂਜਾ ਮਿਲ ਜਾਂਦਾ ਹੈ, ਘਰ ਨਹੀਂ ਬੈਠਣ ਦਿੰਦੇ।
ਜੀ।
ਇਹ ਦਰਸ਼ਕਾਂ ਦਾ ਪਿਆਰ ਹੀ ਜਿਹੜੇ ਮੈਨੂੰ ਟੀਵੀ ਸਕਰੀਨ ਤੇ ਦੇਖਣਾ ਚਾਹੁੰਦੇ ਨੇ।
ਜੀ।
ਤੇ ਟੀਵੀ ਦੇ ਨਾਲ ਨਾਲ ਮੈਂ as a celebrity guest anchor ਵੀ ਕਰਦੀ ਹਾਂ।
ਜੀ।
ਤੇ ਬਹੁਤ ਸਾਰੇ ਸ਼ੋਜ਼ ਕਰਨ ਦਾ ਮੌਕਾ, ਬਹੁਤ ਵੱਡੇ ਵੱਡੇ ਮੇਲੇ ਹੋਸਟ ਕਰਨ ਦਾ ਮੌਕਾ, ਕੁਝ ਗਵਰਨਮੈਂਟ ਇਵੈਂਟਸ ਕਰਨ ਦਾ ਮੌਕਾ, ਇੱਥੋਂ ਤੱਕ ਕਿ ਕਪਿਲ ਸ਼ਰਮਾ ਦੇ ਲੇਡੀ ਸੰਗੀਤ ਵੀ ਮੈਂ ਹੀ ਹੋਸਟ ਕੀਤਾ ਸੀ ਅੰਮ੍ਰਿਤਸਰ ਜਦੋਂ ਆਏ ਸੀਗੇ।
ਜੀ। ਜੀ।
ਤੇ ਕਪਿਲ ਦੇ ਸ਼ੋਅ 'ਚ ਵੀ ਮੈਂ ਜਾ ਚੁੱਕੀ ਹਾਂ। ਉੱਥੇ ਮੈਂ ਸ਼ਾਹਿਦ ਕਪੂਰ ਦੇ ਲਈ ਜਦੋਂ ਕਬੀਰ ਸਿੰਘ ਦੀ ਪ੍ਰਮੋਸ਼ਨ ਤੇ ਆਏ ਸੀ ਮੂਵੀ ਦੀ, ਤੇ ਮੈਂ ਉਹਨਾਂ ਦੇ ਲਈ ਸ਼ਾਇਰੀ ਡੈਡੀਕੇਟ ਕੀਤੀ ਸੀ। ਸੋ ਵਧੀਆ ਲੱਗਦਾ ਜਦੋਂ ਲਾਈਵ ਆਡੀਅੰਸ ਦੇ ਵਿੱਚ ਆ ਕੇ ਕੰਮ ਕਰਦੇ ਆ। ਬਾਕੀ ਟੀਵੀ ਵਾਲੀ ਆਡੀਅੰਸ ਨਾਲ ਉਦੋਂ ਪਿਆਰ ਮਿਲਦਾ ਜਦੋਂ ਅਸੀਂ ਉਹਨਾਂ ਦਾ ਕਿਤੇ ਵਿਚਕਾਰ ਵਿਚਰੀਏ।
ਜੀ।
ਪਿਆਰ ਬਹੁਤ ਮਿਲਦਾ ਆਡੀਅੰਸ ਤੋਂ, ਰੱਬ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਕਲਾ ਦਿੱਤੀ ਹੈ ਉਹਨੇ, ਉਸ ਤੋਂ ਬਗੈਰ ਕੁਝ ਨਹੀਂ। ਇਹ ਵੈਸੇ ਵੀ ਜਿਸ ਦਿਹਾੜਿਆਂ ਤੇ ਅਸੀਂ ਇੱਥੇ ਪਹੁੰਚੇ ਹਾਂ, ਬਾਬਾ ਨਾਨਕ ਜੀ ਦਾ ਵਿਆਹ ਉਤਸਵ ਇਹਨਾਂ ਦਿਹਾੜਿਆਂ 'ਚ ਮਨਾਇਆ ਜਾਂਦਾ ਹੈ ਤੇ ਇਹ ਇੱਕ ਬਲੇਸਿੰਗ ਹੁੰਦੀ, ਕਹਿੰਦੇ ਨਾ ਜਿੱਥੇ ਜਹਾਂ ਦਾਣੇ ਤਹਾਂ ਖਾਣੇ, ਤੇ ਰੱਬ ਹੀ ਖਿੱਚ ਕੇ ਲਿਆਏ। ਇਹ ਉਂਝ ਅਸੀਂ ਅੰਮ੍ਰਿਤਸਰੋਂ ਨਾ ਆਈਏ, ਚੰਡੀਗੜ੍ਹੋਂ ਨਾ ਆਈਏ, ਪਰ ਹੁਣ ਆਏ ਆ ਤੇ ਕੋਸ਼ਿਸ਼ ਇਹ ਹੈ ਕਿ ਕੰਧ ਸਾਹਿਬ ਗੁਰਦੁਆਰੇ ਮੱਥਾ ਜ਼ਰੂਰ ਟੇਕਿਆ ਜਾਵੇ। ਤੇ ਬਟਾਲੇ ਵੈਸੇ ਹੀ ਕਲਾਕਾਰਾਂ ਦੀ ਧਰਤੀ ਰਹੀ ਹੈ, ਸ਼ਿਵ ਕੁਮਾਰ ਬਟਾਲਵੀ ਜੀ ਦਾ ਸ਼ਹਿਰ ਹੈ ਔਰ ਇੱਥੋਂ ਬਹੁਤ ਸਾਰੇ ਲੋਕ ਇੱਥੋਂ ਦੇ ਨਿਕਲੇ ਨੇ ਜਿਹੜੇ ਬਹੁਤ ਵੱਡੇ ਵੱਡੇ ਕਲਾਕਾਰ ਹੋਏ ਨੇ। ਆ ਪਿੱਛੇ ਮਿਸ ਯੂਨੀਵਰਸ ਹਰਨਾਜ਼ ਸੰਧੂ ਦੀ ਗੱਲ ਕੀਤੀ ਜਾਵੇ ਤੇ ਉਹਦਾ ਵੀ ਪਿਛੋਕੜ ਬਟਾਲੇ ਦੇ ਨਾਲ ਹੈ।
ਜੀ।
ਤੇ ਬਟਾਲੇ ਆ ਕੇ ਕਹਿੰਦੇ ਨਾ ਕਿਤੇ ਜਗ੍ਹਾ ਜਾਓ, ਉੱਥੋਂ ਦਾ ਕੁਝ ਗੁਣ ਆਪਣੇ ਆਪ 'ਚ ਲੈ ਕੇ ਜਾਓ, ਤੇ ਵਧੀਆ ਜਗ੍ਹਾ ਹੈ। ਔਰ ਜਿਨ੍ਹਾਂ ਨੇ ਬੁਲਾਇਆ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ। ਵੈਸੇ ਮੈਨੂੰ ਇਨਵਾਈਟ ਵੀਨਸ ਜੀ ਨੇ ਕੀਤਾ ਹੈ, ਜਿਨ੍ਹਾਂ ਦੀ ਬੀਰ ਇਮੀਗ੍ਰੇਸ਼ਨ ਅਕੈਡਮੀ ਹੈ ਤੇ ਇਹ ਉਹਨਾਂ ਦਾ ਹੀ ਦੂਸਰਾ ਵੈਂਚਰ ਹੈ ਅਰਬਨ ਦੇਸੀ ਕੈਫੇ ਰੈਸਟੋ ਤੇ ਬੇਕਰਸ।
ਜੀ।
ਤੇ ਇਸ ਤਰ੍ਹਾਂ ਕਿ ਆ ਕੇ ਮੈਂ ਚਾਹ ਨਾਸ਼ਤਾ ਵੀ ਲਿਆ। ਬਹੁਤ ਵਧੀਆ ਉਮਦਾ ਕੁਆਲਿਟੀ, ਜਿਵੇਂ ਆਪਾਂ ਚੰਡੀਗੜ੍ਹ ਰਹਿੰਦੇ ਆ ਤੇ ਜੋ ਉੱਥੋਂ ਦੇ ਲੈਵਲ ਦਾ ਕਹਿੰਦੇ, ਉਸ ਤੋਂ ਵੱਧ ਕੇ ਇੱਥੇ ਮੈਂ ਦੇਖਿਆ। ਐਂਬੀਐਂਸ ਬਹੁਤ ਸ਼ਾਨਦਾਰ ਬਣਾਈ ਹੋਈ ਹੈ। ਕਿਤੇ ਤੁਹਾਨੂੰ ਐ ਨਹੀਂ ਲੱਗੇਗਾ ਕਿ ਅਸੀਂ ਪੰਜਾਬ ਦੇ ਕਿਸੇ ਜਗ੍ਹਾ ਤੇ ਬੈਠੇ ਹਾਂ, ਐ ਲੱਗੇਗਾ ਇਹਦਾ ਇੰਟੀਰੀਅਰ ਦੇਖ ਕੇ ਕਿ ਫੋਰਨ ਕੰਟਰੀ ਦੇ ਕਿਸੇ ਰੈਸਟੋਰੈਂਟ 'ਚ ਬੈਠੇ ਹਾਂ। ਜਿਹੜੇ ਬਟਾਲੇ ਰਹਿੰਦੇ ਨੇ, ਉਹ ਇੱਕ ਵਾਰੀ ਤਾਂ ਜ਼ਰੂਰ ਆਉਣ। ਇੱਕ ਵਾਰੀ ਆਓਗੇ, ਤੁਹਾਨੂੰ ਸਵਾਦ ਪਸੰਦ ਆਏਗਾ, ਇੱਥੋਂ ਦੀ ਐਂਬੀਐਂਸ ਪਸੰਦ ਆਏਗੀ। ਇਹਨਾਂ ਦਾ ਕਨਸੈਪਟ ਬਹੁਤ ਨਿਵੇਕਲਾ ਹੈ ਕਿ ਜਦੋਂ ਤੁਸੀਂ ਆਉਂਦੇ ਹੋ, ਆ ਕੇ ਆਰਡਰ ਦਿੰਦੇ ਹੋ, ਪੰਜ ਦਸ ਮਿੰਟ ਦਾ ਸਮਾਂ ਲੱਗਦਾ ਤੇ ਉਹ ਸਮਾਂ ਆਪਾਂ ਕਿੱਥੇ ਯੂਟਿਲਾਈਜ਼ ਕਰੀਏ? ਅਕਸਰ ਅਸੀਂ ਮੋਬਾਈਲ 'ਚ ਖੋ ਜਾਂਦੇ ਹਾਂ, ਪਰ ਮੋਬਾਈਲ ਛੱਡੋ, ਇੱਥੇ ਬਹੁਤ ਸਾਰੀਆਂ ਇੰਡੋਰ ਗੇਮਸ ਹੈ ਲੈ ਕੇ ਆਏ ਨੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਕਨਸੈਪਟ ਕੈਰਮ ਬੋਰਡ ਦਾ ਹੈ, ਲੂਡੋ ਹੈ, ਫਿਰ ਪੂਲ ਟੇਬਲ ਵੀ ਹੈ। ਤੁਸੀਂ ਖਾਣਾ ਆਰਡਰ ਕਰਕੇ ਆਪਣੀ ਕੋਈ ਵੀ ਗੇਮ ਆਪਣੀ ਫੈਮਿਲੀ ਨਾਲ ਇੰਜੋਏ ਕਰ ਸਕਦੇ ਹੋ ਫ੍ਰੀ ਆਫ ਕਾਸਟ, ਤੇ ਕਨਸੈਪਟ ਬੜਾ ਸੋਹਣਾ ਹੈ ਤੇ ਇਦਾਂ ਦਾ ਹੋਣਾ ਵੀ ਚਾਹੀਦਾ।